ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੇ ਦੋ ਅਗਸਤ ਤੱਕ ਅਦਾਲਤ ਦੇ ਵੱਲੋਂ ਉਹਨਾਂ ਨੂੰ ਨਿਆਇਕ ਹਿਰਾਸਤ ਦੇ ਵਿੱਚ ਰੱਖਣ ਦੇ ਆਦੇਸ਼ ਦਿੱਤੇ ਗਏ ਸਨ। ਤਾਂ ਹੁਣ ਮਜੀਠੀਆ ਦੀ ਪੇਸ਼ੀ ਤੋਂ ਬਾਅਦ ਇੱਕ ਕੁੱਟਮਾਰ ਤੇ ਹੱਥੋਂਪਾਈ ਦਾ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਰਿਪੋਰਟ ਮੁਤਾਬਕ ਸਟਾਫ ਦੀ ਕੁੱਟਮਾਰ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਸਖਤ ਰੁਖ ਅਪਣਾਇਆ ਗਿਆ ਹੈ। ਐਸਐਚਓ ਜਸ਼ਨਪ੍ਰੀਤ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਜਸ਼ਨਪ੍ਰੀਤ ਖਿਲਾਫ ਸੋਹਾਣਾ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਇਲਜ਼ਾਮ ਲੱਗੇ ਨੇ ਕਿ ਡਿਊਟੀ ਦੌਰਾਨ ਚੌਕੀਦਾਰ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਐਡਵੋਕੇਟ ਅਰਸ਼ਦੀਪ ਕਲੇਰ ਨੇ ਵੱਡੇ ਸਵਾਲ ਚੁੱਕੇ ਨੇ, ਪੰਜਾਬ ਪੁਲਿਸ ਤੇ ਵੱਡੇ ਸਵਾਲ ਚੁੱਕੇ ਨੇ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਵੀ ਕਈ ਸਵਾਲ ਕੀਤੇ ਨੇ।
ਦੇਖੋ, ਅੱਜ ਤੁਹਾਡੇ ਨਾਲ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦਾ ਇੱਕ ਆਰਡਰ ਸਾਂਝਾ ਕਰਨਾ। ਇਹ ਆਰਡਰ ਦੇ ਨਾਲ ਸਪਸ਼ਟ ਹੋ ਜਾਂਦਾ ਹੈ ਕਿ ਮੋਹਾਲੀ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਪੁਲਿਸ ਕਰਦੀ ਕੀ, ਕਿਉਂਕਿ ਮੀਡੀਆ ਨੇ ਬੜੀ ਵਾਰ ਦਿਖਾਇਆ ਕਿ ਅਦਾਲਤਾਂ ਦੇ ਉੱਤੇ ਪਰਦੇ ਪਾ ਦਿੱਤੇ ਜਾਂਦੇ ਨੇ, ਮੀਡੀਆ ਨੂੰ ਤਾਂ ਇੱਕ ਕਿਲੋਮੀਟਰ ਪਿੱਛੇ ਹੀ ਰੋਕ ਦਿੰਦੇ ਨੇ। ਹਾਲਾਤ ਇਹ ਨੇ ਪੁਲਿਸ ਦੇ ਕਿ ਵਕੀਲ ਸਾਹਿਬਾਨਾਂ ਤੱਕ ਨੂੰ ਕੋਰਟ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਔਰ ਪਿਛਲੀ ਤਰੀਕ ਤੇ ਤਾਂ ਦੋ ਵਕੀਲ ਸਾਹਿਬਾਨਾਂ ਨੂੰ ਹੀ ਪੁਲਿਸ ਨੇ ਮਿਸਹੈਂਡਲ ਕੀਤਾ, ਉਹਨਾਂ ਦੇ ਮੋਬਾਈਲ ਖੋਹਣ ਦੀ ਕੋਸ਼ਿਸ਼ ਹੋਈ, ਜਿਹਦੀ ਕੰਪਲੇਂਟ ਬਾਰ ਕੌਂਸਲ ਤੱਕ ਗਈ। ਇਹ ਜਿਹੜੀ ਘਟਨਾ ਇਸ ਆਰਡਰ ਦੇ ਵਿੱਚ, ਇਹ ਛੇ ਸੱਤ ਦੋ ਹਜ਼ਾਰ ਪੱਚੀ ਦੀ ਹੈ, ਮਤਲਬ ਛੇ ਜੁਲਾਈ ਦੋ ਹਜ਼ਾਰ ਪੱਚੀ ਦੀ ਹੈ। ਉਹ ਦਿਨ ਬਿਕਰਮ ਮਜੀਠੀਆ ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ। ਮੋਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਐਨ ਹੈ ਉਹਨੂੰ ਕੁੱਟਿਆ। ਕਿਸ ਗੱਲ ਤੇ? ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲ੍ਹਣ ਦੇ ਲਈ, ਤੇ ਪੀਐਨ ਨੇ ਸਿਰਫ ਇੰਨੀ ਇੱਕ ਗੱਲ ਕਹੀ ਕਿ ਬਿਨਾਂ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ, ਜੱਜ ਸਾਹਿਬ ਦੇ ਨਾਲ ਗੱਲ ਕਰੋ। ਇੰਨੀ ਗੱਲ ਦੇ ਉੱਤੇ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਇਸ ਆਰਡਰ ਦੇ ਵਿੱਚ ਲਿਖਿਆ ਹੈ, ਉਹਨੇ ਉਸ ਪੀਐਨ ਨੂੰ ਬੁਰੇ ਤਰੀਕੇ ਕੁੱਟਿਆ, ਜਿਹਦਾ ਬਾਅਦ ਦੇ ਵਿੱਚ ਜੱਜ ਸਾਹਿਬ ਨੇ ਸ਼ਾਮ ਨੂੰ ਬਿਆਨ ਲਿਖ ਕੇ ਉਹਨੂੰ ਮੈਡੀਕੋ ਲੀਗਲੀ ਐਗਜ਼ਾਮਿਨ ਕਰਵਾਇਆ ਤੇ ਫਿਰ ਪੁਲਿਸ ਨੂੰ ਭੇਜਿਆ ਕਿ ਇਹ 'ਚ ਬਣਦੀ ਕਾਰਵਾਈ ਕੀਤੀ ਜਾਏ। ਹੁਣ ਫਰਜ਼ ਤਾਂ ਪੁਲਿਸ ਦਾ ਇਹ ਬਣਦਾ ਸੀ ਕਿ ਜਦੋਂ ਕੋਰਟ ਦੇ ਪੀਐਨ ਦੇ ਨਾਲ ਹੀ, ਕਿਉਂਕਿ ਉਹ ਵੀ ਤਾਂ ਪਬਲਿਕ ਸਰਵੈਂਟ ਹੈ, ਉਹਦੇ ਨਾਲ ਬਦਤਮੀਜ਼ੀ ਹੋਈ ਸੀ, ਕੁੱਟਮਾਰ ਹੋਈ ਸੀ, ਤਾਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਪਰ ਹੰਸ ਸਾਹਿਬ ਤਾਂ ਹੰਸ ਸਾਹਿਬ ਨੇ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ, ਉਹਨਾਂ ਲਈ ਪੀਐਨ ਕੋਈ ਮਾਇਨੇ ਨਹੀਂ ਰੱਖਦਾ ਸੀ, ਕੋਰਟ ਕੋਈ ਮਾਇਨੇ ਨਹੀਂ ਰੱਖਦੀ ਸੀ। ਉਹਨਾਂ ਨੇ ਰਿਪੋਰਟ ਬਣਾ ਕੇ ਭੇਜੀ ਕਿ ਜੀ ਇਹ ਮਸਲਾ ਮੈਂ ਘੋਖ ਲਿਆ, ਇਹ ਤਾਂ ਕਾਰਵਾਈ ਬਣਦੀ ਨਹੀਂ, ਇਹ ਤਾਂ ਦੋ ਜਣਿਆਂ ਦੀ ਆਪਸ 'ਚ ਬਹਿਸ ਹੋਈ, ਕੋਈ ਖਾਸ ਗੱਲ ਨਹੀਂ। ਉਸ ਤੋਂ ਬਾਅਦ ਦੁਬਾਰਾ ਕੋਰਟ ਨੇ ਇਹ ਕੇਸ ਟੇਕ ਅਪ ਕੀਤਾ। ਹੁਣ ਕੋਰਟ ਨੇ ਆਰਡਰ ਪਾਸ ਕੀਤਾ, ਕਿਉਂਕਿ ਇੱਕ ਕੋਰਟ ਦੇ ਮੁਲਾਜ਼ਮ ਦੇ ਨਾਲ ਬਦਤਮੀਜ਼ੀ ਹੋਣੀ, ਉਹਨੂੰ ਕੁੱਟਿਆ ਮਾਰਿਆ ਜਾਣਾ, ਇਹ ਸਿੱਧਾ ਕੋਰਟ ਦੀ ਕੰਟੈਂਪਟ ਹੈ। ਤਾਂ ਕੋਰਟ ਨੇ ਹੁਣ ਇਹ ਆਰਡਰ ਪਾਸ ਕੀਤਾ ਕਿ ਉਸ ਇੰਸਪੈਕਟਰ ਦੇ ਖਿਲਾਫ ਮੋਹਾਲੀ ਪੁਲਿਸ ਪਰਚਾ ਦਰਜ ਕਰੇ। ਤਾਂ ਇੱਥੋਂ ਸਪਸ਼ਟ ਹੋ ਜਾਂਦਾ ਕਿ ਸਾਡੀ ਪੁਲਿਸ ਕਰ ਕੀ ਰਹੀ ਹੈ, ਮਤਲਬ ਕੀ ਪੁਲਿਸ ਬੇਲਗਾਮ ਹੋ ਗਈ ਹੈ ਭਗਵੰਤ ਮਾਨ ਸਾਹਿਬ?
ਆਮ ਲੋਕ ਤਾਂ ਲੋਕ, ਹੁਣ ਅਦਾਲਤਾਂ ਨੂੰ ਹੱਥ ਪਾਉਣ ਲਈ ਇਹ ਪੁਲਿਸ ਤਿਆਰ ਬਰ ਤਿਆਰ ਖੜੀ ਹੈ, ਜਿਹਦਾ ਉਦਾਹਰਣ ਇਹ ਮੋਹਾਲੀ ਕੋਰਟ ਦਾ ਆਰਡਰ ਹੈ, ਜਿੱਥੇ ਹੁਣ ਇੱਕ ਐਸਐਚਓ ਜਸ਼ਨਪ੍ਰੀਤ ਸਿੰਘ ਦੇ ਖਿਲਾਫ ਕੋਰਟ ਨੇ ਆਰਡਰ ਕੀਤਾ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਮੈਂ ਉਹਦਾ ਰੈਲੇਵੈਂਟ ਪੈਰਾ ਕੋਰਟ ਦਾ ਪੜ੍ਹ ਕੇ ਸੁਣਾ ਦਿੰਦਾ। From the discussion above, this court is of the view that investigation is required in the present case as cognizable offence which are non-compoundable in nature have been committed against a public servant while he was performing his duties at the court complex, Mohali. In view of the above findings, S H O Police Station Sohana is directed to register an F I R against respondent number four, that is Inspector Jashanpreet Singh. ਤੇ ਫਿਰ ਪਹਿਲਾਂ ਕਿਉਂ ਨਹੀਂ ਪਰਚਾ ਦਰਜ ਕੀਤਾ, ਜਦੋਂ ਅਦਾਲਤ ਨੇ ਐਸਐਸਪੀ ਸਾਹਿਬ ਇੱਕ ਵਾਰ ਲਿਖ ਕੇ ਭੇਜਤਾ ਸੀ ਕਿ ਕਾਰਵਾਈ ਕਰੋ? ਆਪਾਂ ਅਦਾਲਤਾਂ ਨੂੰ ਵੀ ਗੁੰਮਰਾਹ ਕਰ ਰਹੇ ਹਾਂ। ਹੁਣ ਆ ਦੁਬਾਰਾ ਇਹ ਅੱਜ ਦਾ ਆਰਡਰ ਹੈ, ਜਿੱਥੇ ਕੋਰਟ ਨੇ ਕੈਟਾਗੋਰਿਕ ਕਹਿਤਾ ਕਿ ਪਰਚਾ ਦਰਜ ਕਰੋ। ਇਹ ਬੜੇ ਵੱਡੇ ਸਵਾਲੀਆ ਨਿਸ਼ਾਨ ਪੁਲਿਸ ਦੀ ਕਾਰਵਾਈ ਤੇ ਦਿਖਾ ਰਹੀ ਹੈ ਕਿ ਕਿਸ ਤਰੀਕੇ ਪੁਲਿਸ ਸਿਰਫ ਪੋਲੀਟੀਕਲ ਵੈਂਡੇਟਾ ਤਹਿਤ ਆਪਣੇ ਸਿਆਸੀ ਵਿਰੋਧੀਆਂ ਨੂੰ ਟਾਰਗੇਟ ਕਰਨ ਦੇ ਲਈ ਜਿਸ ਤਰੀਕੇ ਦੇ ਹਟਕੰਡਿਆਂ ਤੇ ਉਤਰੀ ਹੈ। ਇਹ ਆਰਡਰ ਉਹਨੂੰ ਬਿਲਕੁਲ ਚਿਹਰੇ ਨੂੰ ਪੁਲਿਸ ਦੇ ਨੂੰ ਨੰਗਾ ਕਰ ਦਿੰਦਾ। ਇਹਦਾ ਜਵਾਬ ਮੋਹਾਲੀ ਦੇ ਐਸਐਸਪੀ ਤੋਂ ਲੈ ਕੇ ਪੰਜਾਬ ਦੇ ਡੀਜੀਪੀ ਤੇ ਮੁੱਖ ਮੰਤਰੀ ਸਾਹਿਬ ਨੂੰ ਹੁਣ ਪੰਜਾਬ ਦੀ ਜਨਤਾ ਨੂੰ ਦੇਣਾ।